ਹਰਵੀਰ ਦੇ ਕਤਲ ਤੋਂ ਬਾਅਦ ਪ੍ਰਵਾਸੀਆਂ ਦਾ ਮੁੱਦਾ ਪੂਰੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। Punjab ਦੀਆਂ ਪੰਚਾਇਤਾਂ ਵੱਲੋਂ ਵੱਡੇ ਪੱਧਰ ਤੇ ਮਤੇ ਪਾਏ ਜਾ ਰਹੇ ਨੇ ਕਿ ਪ੍ਰਵਾਸੀਆਂ ਦੀਆਂ ਵੋਟਾਂ, ਆਧਾਰ ਕਾਰਡ ਅਤੇ ਰਾਸ਼ਨ ਕਾਰਡ ਤੁਰੰਤ ਕੱਟੇ ਜਾਣ। ਜੇਕਰ ਪਿੰਡਾਂ ਦੇ ਵਿੱਚ, ਕਸਬਿਆਂ ਜਾਂ ਸ਼ਹਿਰਾਂ ਦੇ ਵਿੱਚੋਂ ਕੋਈ ਪ੍ਰਵਾਸੀਆਂ ਦੀ ਮਦਦ ਕਰਦਾ ਹੈ ਤਾਂ ਸੁਸਾਇਟੀ ਵੱਲੋਂ ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ, ਪਿੰਡ ਦੇ ਲੋਕ ਉਸ ਦੇ ਨਾਲ ਨਹੀਂ ਵਰਤਣਗੇ। ਇੱਕ ਪਾਸੇ Punjab ਅਤੇ ਦੂਸਰੇ ਪਾਸੇ ਹਿੰਦੂ ਤਬਕਾ ਵੀ ਪ੍ਰਵਾਸੀਆਂ ਦੇ ਹੱਕ ਵਿੱਚ ਆ ਗਿਆ ਹੈ। ਖਾਸ ਕਰਕੇ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਹੋਣਾਂ ਵੱਲੋਂ ਦਲੀਲਾਂ ਅਤੇ ਅਪੀਲਾਂ ਦਿੱਤੀਆਂ ਜਾ ਰਹੀਆਂ ਨੇ ਪ੍ਰਵਾਸੀਆਂ ਨੂੰ ਲੈ ਕੇ ਕਿ ਸਾਰੇ ਪ੍ਰਵਾਸੀ ਇੱਕੋ ਜਿਹੇ ਨਹੀਂ ਹੁੰਦੇ। ਪ੍ਰਵਾਸੀਆਂ ਤੋਂ ਬਿਨਾਂ Punjab ਦੀ ਖੇਤੀ ਅਤੇ Punjab ਦੀ ਇੰਡਸਟਰੀ ਤਬਾਹ ਹੋ ਜਾਵੇਗੀ। ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨੂੰ ਵੀ ਜੇਕਰ ਇਸ ਤਰ੍ਹਾਂ ਬਾਹਰ ਦੇ ਲੋਕ ਕਰਨਗੇ ਤਾਂ ਫਿਰ ਪੰਜਾਬੀ ਕਿੱਥੇ ਜਾਣਗੇ? ਕੋਈ ਕਿਸੇ ਵੀ ਦੇਸ਼ ਵਿੱਚ ਜਾ ਕੇ, ਭਾਰਤ ਵਿੱਚ ਕੋਈ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਕੰਮ ਕਰ ਸਕਦਾ ਹੈ। ਇਸ ਨੂੰ ਲੈ ਕੇ ਵੱਡਾ ਰੌਲਾ ਪੈ ਗਿਆ ਹੈ। ਇੱਕ ਅੱਧੇ ਕੁ ਪੰਜਾਬੀ ਜਿਹੜੇ ਨੇ ਉਹ ਪ੍ਰਵਾਸੀਆਂ ਨੂੰ Punjab ਦੇ ਵਿੱਚੋਂ ਕੱਢਣ ਦੇ ਵਿੱਚ ਖੁਸ਼ ਨੇ, ਅੱਧੇ ਕੁ ਪੰਜਾਬੀ ਜਿਹੜੇ ਨੇ ਉਹ ਪ੍ਰਵਾਸੀਆਂ ਦੀ ਸਪੋਰਟ ਕਰ ਰਹੇ ਨੇ। ਪੰਜਾਬੀਆਂ ਦੀ ਇਸ ਦੋਗਲੀ ਨੀਤੀ ਦਾ ਫਾਇਦਾ ਸਰਕਾਰਾਂ ਨੂੰ ਹੁੰਦਾ ਹੈ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਕਹਿ ਕੇ ਪੱਤਾ ਝਾੜ ਦਿੱਤਾ ਕਿ ਪ੍ਰਵਾਸੀਆਂ ਦੀ ਐਂਟਰੀ ਬੈਨ ਨਹੀਂ ਕੀਤੀ ਜਾ ਸਕਦੀ, ਪ੍ਰਵਾਸੀਆਂ ਨੂੰ ਰੋਕਿਆ ਨਹੀਂ ਜਾ ਸਕਦਾ। ਜੇਕਰ ਕੋਈ ਪ੍ਰਵਾਸੀ ਗਲਤੀ ਕਰਦਾ ਹੈ ਉਸ ਨੂੰ ਸਖਤ ਤੋਂ ਸਖਤ ਸਜ਼ਾ Punjab ਸਰਕਾਰ ਦੇਵੇਗੀ, ਲੇਕਿਨ ਪ੍ਰਵਾਸੀਆਂ ਦੀ ਐਂਟਰੀ ਕਦੇ ਵੀ ਬੈਨ ਨਹੀਂ ਕੀਤੀ ਜਾ ਸਕਦੀ। ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਵੱਲੋਂ ਕਿਸੇ ਵੀ ਆਗੂ ਨੇ ਪ੍ਰਵਾਸੀਆਂ ਦੀ ਨਿਖੇਧੀ ਨਹੀਂ ਕੀਤੀ। ਸਿਰਫ ਇੱਕੋ ਇੱਕ ਮਾਂ ਦਾ ਪੁੱਤ ਸੁਖਪਾਲ ਸਿੰਘ ਖਹਿਰਾ ਹਾਲੇ ਵੀ ਵਿਰੋਧ ਕਰ ਰਿਹਾ ਹੈ ਕਿ ਪ੍ਰਵਾਸੀਆਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਅਤੇ ਵੋਟ ਕਾਰਡ Punjab ਦੇ ਵਿੱਚ ਨਹੀਂ ਬਣਨੇ ਚਾਹੀਦੇ। ਪ੍ਰਵਾਸੀਆਂ ਨੂੰ Punjab ਦੇ ਵਿੱਚ ਜ਼ਮੀਨ ਅਤੇ ਕੋਈ ਘਰ ਬਾਰ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਜੇਕਰ ਪੰਜਾਬੀਆਂ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਘਰ ਖਰੀਦਣ ਦਾ, ਵੋਟ ਬਣਾਉਣ ਦਾ ਅਧਿਕਾਰ, ਵੋਟ ਬਣਾਉਣ ਦਾ, ਆਧਾਰ ਕਾਰਡ ਬਣਾਉਣ ਦਾ, ਰਾਸ਼ਨ ਕਾਰਡ ਬਣਾਉਣ ਦਾ ਅਧਿਕਾਰ ਨਹੀਂ, ਤਾਂ ਫਿਰ ਪ੍ਰਵਾਸੀਆਂ ਨੂੰ Punjab ਦੇ ਵਿੱਚ ਕਿਉਂ? ਕਿਉਂਕਿ Punjab ਦੇ ਵਿੱਚ ਲਗਭਗ 40 ਤੋਂ 50 ਲੱਖ ਵੋਟ ਹੈ ਪ੍ਰਵਾਸੀਆਂ ਦੀ। ਇਸ ਕਰਕੇ ਸਿਆਸੀ ਲੋਕਾਂ ਨੇ ਤਾਂ ਆਪਣੀਆਂ ਰੋਟੀਆਂ ਸੇਕਣੀਆਂ ਨੇ। ਸਮੇਂ-ਸਮੇਂ ਤੇ Punjab ਦੇ ਵਿੱਚ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਬਣੀਆਂ, ਲੇਕਿਨ ਕਿਸੇ ਨੇ ਪ੍ਰਵਾਸੀਆਂ ਦੇ ਵਿਰੁੱਧ ਕੋਈ ਕਾਨੂੰਨ ਨਹੀਂ ਬਣਾਇਆ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਹੈ ਕਿ ਇੱਕ ਪ੍ਰਵਾਸੀਆਂ ਦੇ ਵਿਰੁੱਧ ਕਾਨੂੰਨ ਬਣਾਇਆ ਜਾਵੇ। ਬਣਾਉਂਦੇ ਨੇ ਜਾਂ ਨਹੀਂ ਬਣਾਉਂਦੇ, ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਦੂਸਰੇ ਪਾਸੇ ਖਾਲਿਸਤਾਨੀ ਸਮਰਥਕ ਪੰਨੂ ਨੇ ਅਲਟੀਮੇਟਮ ਦੇ ਦਿੱਤਾ ਹੈ ਜਿੰਨੇ ਵੀ ਪ੍ਰਵਾਸੀ Punjab ਦੇ ਵਿੱਚ ਵੱਖ-ਵੱਖ ਅਦਾਰਿਆਂ ਤੇ ਕੰਮ ਕਰ ਰਹੇ ਨੇ, ਯਾਨੀ ਕਿ 19 ਅਕਤੂਬਰ ਦੇ ਦਿੱਤੀ ਹੈ ਕਿ ਜੇਕਰ ਤੁਸੀਂ ਨਹੀਂ ਜਾਂਦੇ ਤੇ ਤੁਹਾਡਾ ਕੁਛ ਨਾ ਕੁਛ ਅਸੀਂ ਹਿਸਾਬ ਕਿਤਾਬ ਲਾਵਾਂਗੇ। ਸੋਸ਼ਲ ਮੀਡੀਆ ਤੇ ਖਾਲਿਸਤਾਨੀ ਸਮਰਥਕ ਪੰਨੂ ਦੀ ਵੀਡੀਓ ਜਿਹੜੀ ਹੈ, ਉਹ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਹਦੇ ਪੰਜਾਬੀਆਂ ਨੂੰ ਵੀ ਚਿੰਤਾ ਹੈ ਕਿ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਖਰਾਬ ਹੋਵੇਗਾ। ਪ੍ਰਵਾਸੀਆਂ ਨੂੰ ਵੀ ਚਿੰਤਾ ਹੈ ਕਿ ਜੇਕਰ ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ Punjab ਦੇ ਵਿੱਚ ਪ੍ਰਵਾਸੀਆਂ ਦਾ ਵੀ ਅਤੇ ਪਲੱਸ Punjab ਦੇ ਵਿੱਚ ਰਹਿਣ ਵਾਲੇ ਪੰਜਾਬੀਆਂ ਦਾ ਵੀ ਹੋ ਸਕਦਾ ਹੈ। ਖਾਲਿਸਤਾਨੀ ਸਮਰਥਕ ਕਦੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਧਮਕੀਆਂ ਦਿੰਦੇ ਨੇ, ਕਦੇ ਧਮਕੀਆਂ ਦਿੰਦੇ ਨੇ ਇਹਨਾਂ ਪ੍ਰਵਾਸੀਆਂ ਨੂੰ। ਬਲਵੀਰ ਸਿੰਘ ਰਾਜੇਵਾਲ ਅਤੇ ਜੋਗਿੰਦਰ ਸਿੰਘ ਉਗਰਾਹਾਂ ਪ੍ਰਵਾਸੀਆਂ ਦੇ ਹੱਕ ਵਿੱਚ ਖੜ ਗਏ ਨੇ। ਪ੍ਰਵਾਸੀਆਂ ਤੋਂ ਬਿਨਾਂ Punjab ਦੀ ਇੰਡਸਟਰੀ, Punjab ਦੀ ਖੇਤੀਬਾੜੀ ਤਬਾਹ ਹੋ ਜਾਵੇਗੀ। ਇਹਨਾਂ ਪ੍ਰਵਾਸੀਆਂ ਦਾ ਬੜਾ ਵੱਡਾ ਯੋਗਦਾਨ ਹੈ। ਕੁਝ ਹਿੰਦੂ ਭਾਈਚਾਰੇ ਦੀਆਂ ਜਥੇਬੰਦੀਆਂ ਵੀ ਪ੍ਰਵਾਸੀਆਂ ਦੇ ਹੱਕ ਵਿੱਚ ਖੜ ਗਈਆਂ ਨੇ ਅਤੇ ਪਿੰਡਾਂ ਦੇ ਵਿੱਚ ਪਿੰਡਾਂ ਵੱਲੋਂ ਆਪਣੇ ਪੱਧਰ ਤੇ ਮਤੇ ਪਾਏ ਜਾ ਰਹੇ ਨੇ, ਇਹਨਾਂ ਦੀਆਂ ਵੋਟਾਂ ਕੱਟੋ, ਇਹਨਾਂ ਦੇ ਰਾਸ਼ਨ ਕਾਰਡ ਕੱਟੋ, ਇਹਨਾਂ ਦੇ ਆਧਾਰ ਕਾਰਡ ਕੱਟੋ ਅਤੇ ਇਹਨਾਂ ਨੂੰ ਪਿੰਡ ਦੇ ਵਿੱਚ ਕੋਈ ਵੀ ਜ਼ਮੀਨ ਨਾ ਦੇਵੇ। ਤੇ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀ ਆਉਣ Punjab ਦੇ ਵਿੱਚ, ਲੇਕਿਨ ਉਹਨਾਂ ਦਾ ਪਛਾਣ ਪੱਤਰ ਹੋਣਾ ਉਹਨਾਂ ਦੇ ਕੋਲ ਬਹੁਤ ਜ਼ਰੂਰੀ ਹੈ। ਉਹ ਜਾਂ ਤਾਂ ਆਪਣੇ ਪਿੰਡ ਦੇ ਸਰਪੰਚ ਨਾਲ ਗੱਲ ਕਰਵਾਉਣ ਜਾਂ ਆਪਣੇ ਪਿੰਡ ਦੇ, ਆਪਣੇ ਹਲਕੇ ਦੇ ਥਾਣੇ ਦੇ ਕਿਸੇ ਅਧਿਕਾਰੀ ਦੇ ਨਾਲ ਗੱਲ ਕਰਵਾਉਣ। ਉਹਨਾਂ ਦਾ ਰਿਕਾਰਡ ਦੇਖਿਆ ਜਾਵੇ, ਕਿਤੇ ਕ੍ਰਾਈਮ ਕਰਕੇ, ਕਿਤੇ ਕਤਲ ਕਰਕੇ, ਕਿਤੇ ਧੋਖਾਧੜੀ ਕਰਕੇ Punjab ਦੇ ਵਿੱਚ ਤਾਂ ਪੱਕੇ ਤੌਰ ਤੇ ਤਾਂ ਨਹੀਂ ਵਸਣ ਆਏ। ਆਉਣ, ਕੰਮ ਕਰਕੇ ਚਲੇ ਜਾਣ। ਜੇਕਰ ਉਹ ਕੋਈ ਗਲਤੀ ਕਰਦੇ ਨੇ ਤੇ Punjab ਸਰਕਾਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ। ਜਿਸ ਤਰ੍ਹਾਂ ਹਰਵੀਰ ਸਿੰਘ ਕਤਲ ਦੇ ਮਾਮਲੇ ਦੇ ਵਿੱਚ ਉਸ ਅਪਰਾਧੀ ਦਰਿੰਦੇ ਨੂੰ ਲੈ ਕੇ ਮੌਤ ਦੀ ਸਜ਼ਾ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ, ਤੇ ਦੂਜੇ ਪਾਸੇ ਖਾਲਿਸਤਾਨੀ ਸਮਰਥਕ ਪੰਨੂ ਹੋਣਾਂ ਵੱਲੋਂ 19 ਅਕਤੂਬਰ ਦਾ ਅਲਟੀਮੇਟਮ ਦੇ ਦਿੱਤਾ ਗਿਆ ਹੈ ਪ੍ਰਵਾਸੀਆਂ ਨੂੰ ਕਿ Punjab ਛੱਡ ਕੇ ਚਲੇ ਜਾਓ। ਧੰਨਵਾਦ।